ਲੈ ਵੀ ਅੱਜ ਆ ਲਿਆ ਕੱਲ੍ਹ ਮੇਲੇ ਚੋਂ ਇੱਕ ਮੈਂ ਸੌਦਾ। ਇਹ ਸਾਡੇ ਕੋਲ ਨਹੀਂ ਤਾਂ ਹੈਗਾ ਇਹ।
ਨਹੀਂ, ਤੁਹਾਡੇ ਕੋਲ ਹੈਗਾ ਤਾਂ।
ਜਿਹੜੀ ਮਸ਼ੀਨ ਉਰੇ ਚੱਲਣੀ ਹੈ ਨਾ, ਇੱਕ ਮੰਜ਼ਿਲ ਘੱਟ ਤੀ ਉਹਦੇ 'ਚ।
ਅੱਛਾ।
ਹੁਣ ਤਿੰਨ ਮੰਜ਼ਿਲਾ ਲਿਆ।
ਬਾਕੀ ਹਾਂ, ਤਿੰਨ ਮੰਜ਼ਿਲਾ।
ਤੇ ਜਿਹਨੇ ਤਾਰਨਾ ਉਹਨੂੰ ਵੀ ਪੁੱਛ ਲਾ।
ਤੇ ਬਾਕੀ ਬਈ ਡਿੰਪੇ ਚਾਚੇ ਨੂੰ ਮਿਲੋ ਪਹਿਲਾਂ ਤਾਂ। ਇਹ ਹਰਿਆਣੇ ਜਾ ਕੇ ਆਇਆ, ਕੀ ਹਾਲ ਆ ਤੇਰਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਵੇ ਨੂੰ ਆ ਜਾ, ਲਵੇ ਨੂੰ ਆ ਜਾ। ਕੀ ਗੱਲ, ਇੱਕ ਦਿਨ ਤੁਸੀਂ ਉੱਥੇ ਹੁੰਦੇ ਹੋ, ਦੂਏ ਦਿਨ ਇੱਥੇ ਹੁੰਦੇ ਹੋ?
ਉਹ ਫਿਰ ਅਸੀਂ ਫਿਰ ਹੁਣ ਤੈਨੂੰ ਪਤਾ ਤਾਂ ਹੈ ਵੀ ਅਸੀਂ ਕੌਣ ਹੁੰਨੇ ਆ, ਠੀਕ ਨੀ? ਉੱਥੇ ਪੈ ਗਿਆ ਮੀਂਹ।
ਹਾਂ, ਬਾਰਿਸ਼ ਹੋ ਗਈ।
ਹਾਂ, ਮੀਂਹ ਪੈਂਦੇ।
ਉੱਥੇ ਨੂੰ ਪਹਿਲਾਂ ਜਾਣ ਲੱਗੇ ਤੁਸੀਂ ਮੀਂਹ ਲੈ ਕੇ, ਕੱਲ੍ਹ ਆਉਣ ਲੱਗੇ ਇੱਧਰ ਨੂੰ ਲੈ ਆਏ। ਫਿਰ ਤੁਹਾਡੇ ਹਾਲਾਤ ਹੁਣ ਫਿਰ ਤੁਹਾਡੇ ਹੈਗੇ ਜੀਰੀ ਦਾ ਸੀਜ਼ਨ ਲਾਉਣ ਤੇ ਤੁਹਾਡੇ?
ਹਾਲਾਤ ਫਿਰ ਅਸੀਂ ਹੁਣ ਜਾਊਂਗੇ ਦੋ ਨਾ, ਜੀਰੀ ਦਾ ਸੀਜ਼ਨ ਤਾਂ ਲਾਉਣਾ ਹੀ।
ਅਸੀਂ ਤਾਂ ਵੱਢਣੇ ਗਏ ਤੇ।
ਥੋੜਾ ਜਿਹਾ ਬਈ ਉੱਥੇ ਐਨੀ ਨਹੀਂ ਬਾਰਿਸ਼, ਖੈਰ ਘੱਟ ਹੈ ਇਹਦੇ ਨਾਲੋਂ।
ਘੱਟ।
ਤੇ ਬਾਕੀ
ਗੱਲ ਕੀ ਆ ਉੱਥੇ, ਕਾਰਨ ਕੀ ਆ? ਜੀਰੀਆਂ ਗਿਰ ਗਈਆਂ। ਗਿਰਨ ਕਰਕੇ ਹੇਠਾਂ ਦੇ ਜੇ ਫਿਰ ਜੀਰੀਆਂ ਨਾੜ ਵੀ ਹਰਾ ਤੇ ਹੇਠਾਂ ਫਿਰ ਉਹ ਹੋ ਗਿਆ ਨਾ, ਲਾਣਾ ਜਿਹੜਾ ਉਹ ਗਿੱਲਾ ਪਿਆ, ਚੱਕ ਨਹੀਂ ਹੁੰਦਾ।
ਹਲੇ ਨਾੜ ਵੀ ਹਰਾ ਪੂਰਾ। ਹਾਂ, ਬਿਲਕੁਲ। ਚਲੋ ਵੈਸੇ ਜੀਰੀਆਂ ਤਾਂ ਪੱਕ ਗਈਆਂ ਆਪਣੇ ਨਾਲ, ਤੇ ਕਿੰਨਾ ਕੁ ਐਡਵਾਂਸ ਆ ਕੰਮ?
ਉੱਥੇ ਤਾਂ ਪੱਕੀਆਂ ਹੋਈਆਂ ਤਕਰੀਬਨ, ਹਾਂ।
ਅੱਛਾ।
ਪੱਕੀਆਂ ਵੀ ਹੋਈਆਂ।
ਤੇ ਸੋਨੀਆ?
ਸੋਨੀਆ ਸੂਟ ਕਾ ਲੈਣ ਗਿਆ ਵਾ।
ਅੱਛਾ, ਸੂਟ ਕਾ ਲੈਣ ਗਿਆ ਵਾ। ਦਿਖਾ ਤੇ ਆ ਤਾਂ ਲਿਆ ਮੈਂ ਟੂਲ। ਇਹ ਹੈਗਾ ਕੈਪਸਨ ਦਾ। ਇਹ ਮਿਲ ਗਿਆ ਆਪਾਂ ਨੂੰ 850 ਰੁਪਏ ਦਾ ਉੱਥੋਂ।
ਕਿਹੜੀ ਮਸ਼ੀਨ ਪਰ?
ਇਹ ਹੁਣ ਮਤਲਬ 900, 1000 ਰੁਪਏ ਦਾ ਬੋਲੀ ਜਾਂਦੇ।
ਇਹ ਉਹਦੇ ਵਿੱਚ ਕਹਿੰਦੇ ਰੱਖਣਾ ਜਿਹੜੀ ਹਰਿਆਣੇ ਨੂੰ ਗਈ ਹੈ।
ਨਾ, ਇੱਕ ਸਾਡੀ ਹੁਣ ਗਰੀਸ ਗਨ ਵੀ ਨਵੀਂ ਬਣ ਗਈ, ਆਹ ਟੂਲ ਵੀ ਨਵਾਂ ਬਣ ਗਿਆ। ਮੈਂ ਆਈਟਮਾਂ ਥੋੜੀ ਛੋਟੀ, ਮੇਰੇ ਕੋਲ ਟਾਈਮ ਘੱਟ ਤਾ ਅਸਲ 'ਚ, ਅਸੀਂ ਗਏ ਤੇ ਦੁਪਹਿਰੇ ਜਿਹੇ ਤੇ ਬਾਅਦ ਕੱਲ੍ਹ। ਦਿਖਾ, ਨਿੱਪਲ ਲਿਆ ਮੈਂ, ਆ ਵੀ ਕੈਪਸਨ ਦੇ ਲਿਆਂਦੇ ਆ।
ਅੱਛਾ, ਚੱਲ ਹੁਣ ਇਹਨਾਂ ਨੂੰ ਤਾਂ ਇੱਕਣ ਹੀ ਰੱਖ ਦੇ।
ਗਰੀਸ ਨਿੱਪਲ, ਇਹ ਤਾਂ ਹੁਣ ਆਪਾਂ ਨੇ ਵਰਤਣੇ ਨਹੀਂ ਐਤਕੀਂ, ਗਾਹਾਂ ਨੂੰ ਵਰਤਾਂਗੇ। ਇਹ ਵਾਲੇ ਵੀ ਆਪਾਂ ਨੂੰ ਦੇਖ ਲਾ, ਆਹ 30-30 ਰੁਪਏ ਦੇ ਮਿਲ ਗਿਆ ਆਹ ਵਾਲੇ ਨਿੱਪਲ ਵੀ।
ਵਧੀਆ।
ਗਰੀਸ ਨਿੱਪਲ ਆਹ ਮਿਲ ਗਏ। ਅੱਛਾ, ਫਿਰ ਆਹ ਮੁੜਮਾ ਨਿੱਪਲ, ਆਹ 30 ਰੁਪਈਆਂ ਦਾ ਕਹਿੰਦਾ। ਮੈਂ ਇੰਨੇ ਨਹੀਂ ਪੈਸੇ ਹੈਗੇ ਮੇਰੇ ਕੋਲ, ਸਹੀ ਸਹੀ ਕਰਦੇ। ਉਹਨੇ ਆ ਵੀ ਆਪਾਂ ਨੂੰ, ਆਹ ਕੀ ਹੈ ਯਾਰ, ਆਹ ਦੇਖੀ ਇਹਦੇ ਚ। ਆਹ 10-10 ਰੁਪਏ ਦੇ ਨਿੱਪਲ ਨੇ ਇਹ।
ਬਸ।
ਹੋਰ ਕੰਪਨੀ ਦੇ ਨਿੱਪਲਾਂ ਨਾਲੇ ਓਰੀਜਨਲ ਚੂੜੀ ਦੇ ਵਿੱਚ ਹੈ। ਗਰੀਸ ਵਾਲੀਆਂ ਵੀ ਪਈਆਂ ਤੇ ਫਿਰ ਮਹਾਂ ਉਹ ਤਾਂ ਆਪਣੇ ਕੋਲ ਹੈਗੀਆਂ, ਗਰੀਸ ਗੰਨਾਂ ਬਹੁਤ ਹੀ ਆ, ਫਿਰ ਮਹਾਂ ਬਾਕੀ ਤਾਂ ਮਾਲ ਪੂਰਾ ਹੈ। ਆ ਲਿਆ ਦੋ ਮੈਂ ਸੈੱਟ, ਦੋ ਉਹ ਲਿਆਂਦੇ ਆਪਣੇ।
ਬੈਗ ਸ਼ੈਗ?
ਬੈਗ ਸ਼ੈਗ ਮਾੜੇ ਮੋਟੇ ਹੈਗੇ ਆ।
ਕਿੱਥੇ ਆ?
ਕੋਈ ਨਾ, ਤੈਨੂੰ ਦੇ ਦੂੰਗਾ। ਸੋਨੀ ਕਿੱਥੇ ਆ? ਸੋਨੀ ਦਿਖ ਨਹੀਂ ਰਿਹਾ ਅੱਜ।
ਸੋਨੀ ਸੂਟ ਕਾ ਲੈਣ ਗਿਆ, ਪਾਣੀ ਕੱਢਣਾ ਗੰਨੇ ਦਾ।
ਅੱਛਾ, ਪਾਣੀ ਕੱਢਣਾ ਗੰਨੇ ਦਾ ਅੱਜ। ਆਹ ਟੂਲ ਸੋਹਣਾ।
ਟੂਲ ਤਾਂ ਵਧੀਆ।
ਲੈ ਕਰਾਂ, ਨਿੱਪਲ ਫੜਾ ਪਹਿਲਾਂ ਤਾਂ, ਨਿੱਪਲਾਂ ਨੂੰ ਸੈਟਿੰਗ ਸੈੱਟ ਰੱਖ ਕੇ ਆਵਾਂ ਇਹਨਾਂ ਨੂੰ, ਨਹੀਂ ਇਹਨਾਂ ਨੇ ਇੱਥੇ ਰੁਲ ਜਾਣਾ। ਟੂਲ ਦੇ ਵਿੱਚ ਤਾਂ ਮਾਲ ਪਾਉਣਾ।
ਦਿਖਾਈਂ ਮਾੜਾ ਜਿਹਾ, ਇੱਕ ਮਿੰਟ, ਨਿੱਪਲ ਦੇਈਂ ਮੈਨੂੰ ਕੱਢ ਕੇ।
ਆਹਾਂ। ਢੋਲਕੀ ਵਾਲਾ।
ਦੇਖ ਵੀ ਲਵਾਂ ਵੀ ਇਹ।
ਕੁਆਲਿਟੀ ਦੇਖ ਮਾੜੀ
ਵੀ ਕਿਤੇ ਸਹੀ ਵੀ ਹੈ ਕਿ।
ਠੀਕ ਹੈ।
ਠੀਕ ਆ, ਰਬੜ ਦੇਖਣੀ ਸੀ ਮੈਂ, ਹੈਗੀ ਆ, ਠੀਕ।
ਉਹ ਆ ਗਿਆ ਸੋਨੀ।
ਆਹਾ।
ਬੱਲੇ, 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 ਬੱਲੇ। ਯਾਰ, ਕਿਵੇਂ ਜੀਰੀਆਂ ਵੱਢਾਂਗੇ ਜੀਪੀਐਸ ਤੇ? ਜੀਰੀਆਂ ਕਿਵੇਂ ਵੱਢਾਂਗੇ ਆਪਾਂ?
ਜੀਰੀਆਂ ਹੁਣ ਤੇਰੇ ਸਾਹਮਣੇ ਹੀ ਆ।
ਆਹ ਦੇਖੀਂ, ਉਹ ਦੇਖ ਕਿਵੇਂ ਆ ਗਿਆ ਚੜ੍ਹ ਕੇ ਫੇਰ।
ਤੇ ਹਰਿਆਣੇ ਚ ਪੈ ਲਿਆ ਮੀਂਹ।
ਅੱਜ ਫੇਰ?
ਹਾਂ, ਹੁਣ ਪੈ ਲਿਆ। ਹਰਮਨ ਦਾ ਆ ਲਿਆ ਫੋਨ।
ਸਰਹੰਦ ਤੋਂ ਕੋਈ ਬੰਦਾ ਆ ਰਿਹਾ ਕੋਈ ਤੇਰਾ ਫੋਨ?
ਪਤਾ ਨਹੀਂ।
ਜੇ ਕੋਈ ਹੈਗਾ, ਉਹਨੂੰ ਕਹਿ 10 ਨੰਬਰ ਤੇ ਕਾਬਲੇ ਫੜ ਕੇ।
ਕੋਈ ਨਾ, ਉਹ ਮੰਗਾ ਲੈਣਾ ਉਹ। ਤੇ ਇਹਨੇ ਹੁਣ ਡਰਾਈ ਜਾਂਦਾ ਨਾ, ਅੱਜ ਤੁਹਾਨੂੰ ਫੋਨ ਆਇਆ, ਹੁਣ ਫੇਰ ਤੁਸੀਂ ਨਹੀਂ ਕੱਲ੍ਹ ਨੂੰ ਜਾਣਾ ਤਾਂ 2 ਦਿਨ ਫੇਰ।
ਕੱਲ੍ਹ ਨੂੰ ਜਾਣਾ ਤਾਂ। ਹੁਣ ਹਰਮਨ ਕਹਿੰਦਾ ਯਾਰ ਜੇ ਤੁਸੀਂ ਕੱਲ੍ਹ ਵੀ ਵੱਢ ਜਾਂਦੇ, ਤੂੰ ਘੜੀਸ ਕਰਕੇ, ਤੂੰ ਘੜੀਸ ਕਰਕੇ ਤਾਂ ਜੇ ਮਸ਼ੀਨ ਚੱਲੂਗੀ।
ਹਵਾ ਠੰਡੀ ਆ ਗਈ। ਜੇ ਮਸ਼ੀਨ ਚੱਲੂਗੀ।
ਚੱਲੂਗੀ ਮਸ਼ੀਨ ਤਾਂ, ਜਿਹੜਾ ਖੇਤ ਸੁੱਕਾ
ਜੇ ਖੇਤ ਸੁੱਕਾ ਹੋਊਗਾ, ਪੰਗਾ ਪੈ ਗਿਆ।
ਸੁੱਕਾ ਹੋਊਗਾ ਹਾਂ, ਮੀਂਹ ਨਹੀਂ ਪਊਗਾ।
ਤਾਂ ਜੇ ਮੀਂਹ ਨਹੀਂ ਪਊਗੀ। ਹੁਣ ਮੀਂਹ ਪੈ ਗਿਆ।
ਤਾਂ ਜੀਰੀ ਚੱਕ ਹੋਊਗੀ।
ਜੇ ਖੇਤ ਸੁੱਕਣਗੇ ਤਾਂ ਜੀਰੀ ਚੱਕ ਹੋਊਗੀ।
ਤਾਂ ਜੀਰੀ ਚੱਕ ਹੋਊਗੀ, ਨਹੀਂ ਤਾਂ ਫਿਰ ਭਾਈ।
ਗਿੱਲੇ ਖੇਤ ਆ, ਕਦੇ ਮਸ਼ੀਨ ਟੇਢੀ ਹੋ ਜਾਂਦੀ ਹੈ, ਕਦੇ ਸਿੱਧੀ ਹੋ ਜਾਂਦੀ ਹੈ।
ਪਤਾ ਗੱਲ ਕਿਆ ਏ?
ਅੱਛਾ, ਹਵਾ ਠੰਡੀ ਜਿਹੀ ਹੋਣ ਲੱਗ ਗਈ।
ਹਵਾ ਤਾਂ ਠੰਡੀ ਫਿਰ ਹੁਣ ਚੱਲੇ ਰਹੀ ਆ ਹੁਣ।
ਹਾਂ, ਆਹ ਦਿਖਾ ਦੇ, ਆਹ ਦੇ, ਮੀਂਹ ਵਾਲੀ ਹਵਾ ਆ ਰਹੀ ਹੈ।
ਹੋਰ ਕਿਆ।
ਆ ਇੱਧਰ ਨੂੰ ਹੈ, ਮੈਂ ਤਾਂ ਕਹਿੰਦਾ ਪਰਾਂ ਨੂੰ ਇਹ ਵਗ ਜਾਵੇ ਨਾ ਉੱਧਰ ਨੂੰ ਇਹ।
ਉਹੀ ਤਾਂ ਆਪ ਪਤਾ ਗੱਲ ਕਿਆ ਏ, ਅਗਲਾ ਕਹਿੰਦਾ ਵੀ ਮਸ਼ੀਨ ਵਾਲੇ ਆਪਾਂ ਵੱਧ ਦੁਖੀ ਹੁੰਦੇ ਆ।
ਫਾਇਦਾ ਹੀ ਆ। ਹੁਣ ਕਿਤੇ ਘੱਟ ਆ ਯਾਰ, ਡੀਜ਼ਲ ਵੀ ਵੱਧ ਲੱਗਣਾ ਹੈ।
ਵੀ ਵੱਧ ਲੱਗਣਾ ਹੈ।
ਖੂਨ ਜਿਹੜਾ ਫੂਕਣਾ ਉਹ ਲਹਿਦਾ, ਖੂਨ ਜਿਹੜਾ ਫੂਕਣਾ ਉਹ ਲਹਿਦਾ।
ਪਰੇਸ਼ਾਨੀ ਜ਼ਿਆਦਾ।
ਬੈਲਟਾਂ ਦੀ ਏਤੀ ਫਿਰਨੀ ਜਿਹੜੀ ਲਹਿਦੀ। ਉਧਰ ਸੋਨੀ ਨੇ ਬੈਠੇ ਨੇ ਕਹੀ ਜਾ ਕਰਨਾ, ਆਹ ਲੈ ਉਤਰ ਗਈ 3175, ਕਰੋ ਲੋਟ।
75 ਉਤਰ ਗਈ।
ਕਦੇ ਵੱਧ ਗਈ।
ਹਾਂ, ਉਹਨੇ ਕਹਿਣਾ ਗਾਹਾਂ ਨੂੰ ਲੈ ਚੱਲ, ਇਹਨੇ ਕਹਿਣਾ ਜਾਂਦੀ ਨਹੀਂ। ਹੁਣ ਵੀ ਦੱਸ ਕਿਆ ਕਰੀਏ? ਉਹਨੇ ਕਹਿਣਾ ਅਗਲੇ ਖੇਤ ਚ ਵੜ ਕੇ ਦੇਖ ਲੈ।
ਹਾਂ।
ਅਗਲੇ ਖੇਤ ਚ ਤਾਂ ਜਾਊ ਜੇ ਪਹਿਲਾਂ ਵੱਢਿਆ ਜਾਊ।
ਜੇ ਪਹਿਲਾਂ ਵੱਢਿਆ ਜਾਊ। ਫੀਡਰ ਦਾ ਕੀ ਕੁਛ ਕਰਿਆ ਐਤਕੀਂ?
ਫੀਡਰ ਦਾ ਆਪਾਂ ਨੇ ਉਹ ਕਰਿਆ ਯਾਰ, ਅੰਦਰ ਪੱਤੀਆਂ ਲਾਈਆਂ ਉਹਦੇ।
ਫੀਡਰ ਦੇ? ਹਾਂ। ਇਹ ਪਰਮਾਤਮਾ ਰੱਬ ਰੱਖੇ ਸੁੱਖ ਨਾ ਆਪਾਂ ਨੇ ਗਾਹਾਂ ਨੂੰ। ਇਹ ਤਾਂ ਸਾਲੇ ਦਾ ਡਿਜ਼ਾਈਨ ਹੀ ਮਾਰਨਾ ਚੇਂਜ ਕਰ।
ਉਹ ਤਾਂ ਫਿਰ ਹੋਊਗਾ ਹੀ।
ਹੈ ਕੁਛ ਨਹੀਂ ਹੋਇਆ ਬਈ ਇਹਨੂੰ, ਪਰ ਇਹ ਬਦਲਣਾ ਆ ਬਸ। ਇਹਨੇ ਗੁੱਸਾ ਚੜ੍ਹਾ ਲਿਆ ਫੀਡਰ, ਇਹਦੇ ਸਾਲੇ ਦੇ ਕੰਮ ਕਰਨਾ ਬਹੁਤ ਔਖਾ।
ਆ ਨਾ ਉਰੇ ਆਪਣੇ ਮਾਲ ਲਿਪਟ ਜਾਂਦਾ ਤਾ। ਹਾਂ। ਪੱਤੀਆਂ ਲਾਤੀਆਂ।
ਅੱਛਾ, ਪੱਤੀਆਂ ਲਾਤੀਆਂ ਉਰੇ।
ਓਕੇ।
ਗੰਡਾਸਾ ਟਾਈਪ ਲਾਤੀ। ਇਹਦੇ ਕਵਰ ਨਹੀਂ ਲਾਉਣੇ?
ਕਵਰ ਇਹਦੇ ਫਿਰ ਹੁਣ ਪੱਤੀਆਂ ਤਾਂ ਲੱਗ ਗਈਆਂ, ਹੁਣ ਆਪਾਂ ਨੂੰ ਕਵਰਾਂ ਦੀ ਲੋੜ ਨਹੀਂ ਹੈਗੀ।
ਫਿਰ ਕਵਰਾਂ ਦੀ ਲੋੜ ਨਹੀਂ ਹੈ ਨਾ। ਇਹਦੇ ਐਂਗਲ ਲੱਗਿਆ
ਵਾ ਨਾ, ਉਹਨਾਂ ਨੇ ਆਪਣਾ ਗਾਹਾਂ ਨੂੰ ਫੀਡਰ ਦਾ ਕੰਮ ਕਰਾਵਾਂਗੇ। ਹਾਂ। ਉਰੇ ਨਾ ਪਾਈਪ ਜੁਆਇੰਟ ਹੋ ਜਾਂਦਾ। ਉਰੇ? ਉਰੇ, ਇੱਥੇ।
ਠੀਕ ਹੈ।
ਇਹਦੇ ਨਾਲ ਆਪਣਾ ਵੈਲਡਿੰਗ ਹੋ ਜਾਊਗਾ ਪਾਈਪ। ਤੇ ਉਹਦੇ ਵਿੱਚ ਨੂੰ ਸ਼ਾਫਟ ਲੰਘ ਜਾਂਦੀ ਹੈ, ਫਿਰ ਅੰਦਰ ਉਹ ਨਹੀਂ ਜਾਂਦਾ, ਮਾਲ ਨਹੀਂ ਜਾਂਦਾ ਹੈਗਾ।
ਮਾਲ ਨਹੀਂ ਜਾਂਦਾ।
ਹਾਂ, ਉਹੀ ਜਿਹੜਾ ਅੰਦਰ ਫੂਸ ਚਲੇ ਜਾਂਦਾ, ਉਹਦੇ ਕਾਰਨ ਕਰਕੇ ਫਿਰ ਬੈਰਿੰਗ ਜਾਂਦੇ ਆ।
ਬੈਰਿੰਗ ਜਾਂਦੇ ਆ ਤਾਂ ਹੀ। ਮਸ਼ੀਨ ਨੇ ਕਿੰਨਾ ਕੁ ਕੰਮ ਕੱਢਿਆ ਐਤਕੀਂ? ਬੜੀ ਕਮੈਨ ਨੇ।
ਕੋਈ ਖਾਸ ਨਹੀਂ ਹੈਗਾ।
ਕਿੰਨੇ ਬੈਰਿੰਗ, ਇੱਕ ਦੋ ਪੈ ਗਏ ਕਿ ਵੱਧ ਪਏ ਆ?
ਦੋ ਹੀ ਪਏ ਆ ਬੈਰਿੰਗ ਤਾਂ।
ਦੂਈ ਮਸ਼ੀਨ ਦੇ ਉਹਦੇ ਵੀ ਕੁਛ ਨਹੀਂ, ਉਹਦੀ ਮੈਂ ਕਹਿੰਦਾ ਉਹਦੀ ਦਾਣੇ ਵਾਲੀ ਸ਼ਾਫਟ ਦਾ ਸਾਈਜ਼ ਬਣਿਆ ਨਾ ਇੱਕ।
ਬਸ, ਬਸ, ਬਸ। ਐਤਕੀਂ ਨਹੀਂ ਮਸ਼ੀਨਾਂ ਨੇ।
ਮਸ਼ੀਨ ਦਾ ਇਹਦੇ ਥ੍ਰੈਸ਼ਰ ਥਰੂਸਰ ਵਾਲੇ ਚਾਚਾ ਜਿੰਨੇ ਸਾਰਾ ਕੁਝ ਠੀਕ ਤਾਂ?
ਸਾਰਾ ਕੁਝ ਓਕੇ ਆ ਥ੍ਰੈਸ਼ਰ ਦਾ।
ਹਾਂ, ਜਿਹੜਾ ਉਦਣ ਤੁਸੀਂ ਮਸ਼ੀਨ ਲੈ ਕੇ ਗਏ ਆ ਉੱਥੇ ਖੁਰਲੀ ਦਾ ਆਪਾਂ ਨੇ ਕੰਮ ਕਰਿਆ ਨਵਾਂ, ਉਹਨੇ ਕੋਈ ਤੰਗੀ ਪਰੇਸ਼ਾਨੀ ਕਰੀ ਕੋਈ?
ਕੋਈ ਪਰੇਸ਼ਾਨੀ ਨਹੀਂ ਹੈਗੀ ਦਿਲਪ੍ਰੀਤ।
ਠੀਕ ਹੈ ਜੀ।
ਕੁਛ ਨਹੀਂ, ਸਾਰਾ ਕੁਝ ਓਕੇ ਆ।
ਹਾਂਜੀ।
ਜਿਹੜਾ ਅੱਗੇ ਆਪਾਂ ਕਹਿੰਦੇ ਨਾ ਵੀ ਉਰੇ ਨੂੰ ਮਾਲ ਗਿਰਦਾ, ਹਟ ਗਿਆ।
ਹਾਂਜੀ, ਹਾਂ। ਜਮਾਂ ਹੀ?
ਜਮਾਂ ਹੀ, ਦਾਣਾ ਵੀ ਨਹੀਂ।
ਨਜ਼ਾਰਾ ਆ ਗਿਆ ਪੂਰਾ, ਹੈ ਨਾ?
ਨਜ਼ਾਰਾ ਆ ਗਿਆ, ਕਾਰਨ ਕਿਆ ਨਾ, ਖੁਰਲੀ ਉਹ ਹੋ ਗਈ, ਨਿਊਟਰਲ ਹੋ ਗਈ।
ਨਿਊਟਰਲ ਹੋ ਗਈ, ਅਪ ਡਾਊਨ ਤੋਂ ਹਟ ਗਈ।
ਅਪ ਡਾਊਨ ਤੋਂ ਹਟ ਗਈ।
ਤੁਸੀਂ ਇੱਕ ਹੋਰ ਧਿਆਨ ਮਾਰਿਆ, ਬੈੱਡ ਪਰ ਤਾਂ ਨਹੀਂ ਕੋਈ ਮਾਲ ਮੂਲ ਤਾਂ ਗਿਰਦਾ ਤਾਂ ਉਹਦਾ?
ਨਾ।
ਡੱਕੇ ਡੁੱਕੇ ਜਾਂ ਕੁਛ ਹੋਰ?
ਕੁਛ ਹੋਰ ਨਹੀਂ ਹੈਗਾ।
ਅੱਛਾ, ਕੁਛ ਨਹੀਂ ਹੈਗਾ। ਹੁਣ ਕਟਰ ਬਾਰ ਪਈ ਪੋਈ ਖੜਾ ਕੇ ਆਏ ਆ ਕਿ ਖੋਲ ਕੇ?
ਕਟਰ ਬਾਰ ਪਿਆ ਵਾ।
ਪਿਆ ਵਾ।
ਪਿਆ ਵਾ ਕਟਰ ਬਾਰ।
ਠੀਕ ਹੈ। ਜਾਣੀ ਤੁਸੀਂ ਬਾੜੀ ਦੀ 2 ਕੁ ਕਿੱਲਿਆਂ ਦੇ ਵਿੱਚ ਘੇਰਾ ਜਿਹਾ ਲੰਦੇ ਲੰਦੇ ਜਾਣੀ ਖੇਤ ਨਰਮ।
ਕਿੱਲੇ 'ਚ ਜਾਣੀ ਕਿ ਪਹਿਲਾ ਕਿੱਲਾ ਤਾਂ ਜਿਹੜਾ ਉਹਦਾ ਤਾਂ ਚੱਲ ਦਾਣਾ ਹੀ ਹਰਾ ਤਾਂ ਹਨੀ ਅਜੇ।
ਹਾਂ, ਕੱਟ ਲਾ ਕੇ ਲੈ ਲੈ ਗਏ ਤੇ
ਕੱਟ ਲਾ ਕੇ ਫਿਰ ਦੂਏ 'ਚ, ਦੂਆ ਵੀ ਗਏ।
ਸਲੇਟੀ ਫੜਾ ਦਿਓ।
ਹੌਲੀ ਹੌਲੀ ਚੱਲ ਪਾਰ ਕਰ ਗਈ।
ਹਾਂ।
ਪਾਰ ਕਰਕੇ ਫਿਰ ਉਹ ਕਹਿੰਦਾ ਅਗਲੇ ਜ਼ਿਲ੍ਹੇ ਚੱਲ, ਅਗਲੇ ਜ਼ਿਲ੍ਹੇ ਗਏ, ਅਗਲੇ ਜਾ ਕੇ ਫਿਰ ਡੌਲ ਟੱਪ ਕੇ ਬਸ ਫਿਰ ਖੜ ਗਈ।
ਖੜ ਗਈ। ਤੇ ਬੈਕ।
ਫਿਰ ਉੱਥੇ ਫਿਰ ਕੱਟ ਮਾਰ ਕੇ ਫਿਰ ਬੈਕ ਲੈ ਕੇ ਆਇਆ।
ਨਹੀਂ, ਸੋਨੀ ਨੇ ਕਿਆ ਕਿਹਾ ਵੀ ਹੁਣ ਇਹ ਬਾਈ ਅੱਗੇ ਨਹੀਂ ਜਾਂਦੀ?
ਸੋਨੀ ਨੇ ਤਾਂ ਚੱਲ, ਸੋਨੀ ਵੀ ਆਪਣੇ ਨਾਲੇ ਦਾ ਵੀ, ਆਪਾਂ ਨੇ ਕਿਆ ਕਹਿਣਾ।
ਸੋਨੀ ਕਹਿੰਦਾ ਅੱਗੇ ਨਹੀਂ ਜਾਂਦੀ, ਕਹਿੰਦਾ ਚੱਲ ਜੇ ਅੱਗੇ ਨੂੰ ਨਹੀਂ ਜਾਂਦੀ ਫਿਰ ਪਿੱਛੇ ਨੂੰ ਮੋੜ ਲੈ।
ਹਾਂ।
ਨਹੀਂ, ਫਿਰ ਪਤਾ ਕਿ ਗਿੱਲੇ 'ਚ ਅੱਧੀ ਚੱਕ ਹੁੰਦੀ ਤੇ ਛੱਡ ਹੁੰਦੀ ਸੀ।
ਹਾਂ।
ਉਹਦਾ ਫਾਇਦਾ ਕਿ ਫਿਰ ਅਗਲਾ
ਜਿਹੜਾ ਦਾ ਹੈਗਾ ਹਰਾ ਨੜ, ਉਹਦਾ ਚੱਕ ਹੋ ਜਾਂਦਾ ਹੈ।
ਜੀ, ਜੀ।
ਜਿਹੜਾ ਫਿਰ ਹੁਣ ਹੇਠਾਂ ਗਿੱਲਾ ਹੋ ਗਿਆ ਲਾਣ, ਉਹ ਨਹੀਂ ਚੱਕ ਹੁੰਦਾ।
ਸੋਨੀ, ਤੈਂ ਮੈਨੂੰ ਵਧਾਈਆਂ ਨਹੀਂ ਦਿੱਤੀਆਂ ਬਾਈ।
ਕਾਹਦੀਆਂ ਵੀਰੇ?
ਤੈਂ ਮੈਨੂੰ ਵਧਾਈਆਂ ਦਿੱਤੀਆਂ, ਸਾਰਿਆਂ ਨੇ ਮੈਨੂੰ ਵਧਾਈਆਂ ਦਿੱਤੀਆਂ। ਮੈਂ ਇੱਕ ਆਪਣੇ ਲਈ ਆਪਾਂ ਕੰਬਾਈਨ ਵਾਸਤੇ ਨਵਾਂ ਟੂਲ ਲੈ ਕੇ ਆਏ ਆ।
ਅੱਛਾ, ਵਧਾਈਆਂ ਬਾਈ।
ਨਵਾਂ ਟੂਲ ਲੈ ਕੇ ਆਂਦਾ।
ਤੂੰ ਲਿਆਇਆ ਪਰ ਰੱਖਣਾ ਨਹੀਂ ਹੈਗਾ ਉੱਪਰ।
ਯਾਰ ਹੁਣ ਆਏਂ ਨਾ ਕਹਿ ਰੱਖਣਾ ਇਹ ਬਾਈ। ਕਿਉਂ ਹੁਣ ਮੈਂ ਟੂਲ ਲਿਆ, ਹੁਣ ਕਹਿੰਦਾ ਰੱਖਣਾ ਨਹੀਂ ਉੱਪਰ। ਜਦ ਹੈ ਨਹੀਂ ਤੇ ਜਾਂ ਸਾਲਾ ਟੁੱਟੇ ਟੁੱਟੇ ਜਿਹੇ ਨਾਲ ਕੰਮ ਸਾਰਦੇ ਪਏ।
ਮਾੜੇ ਬੰਦੇ ਦਾ ਬਸ ਨਹੀਂ ਟੂਲ ਚੱਕਣਾ।
ਆਹਾ।
ਹਾਂ।
ਇੱਕ ਮੈਂ ਤਾਂ
ਐਂ ਐਂ ਕਰਦਾ ਹੁੰਦਾ ਫਿਰ ਇਹ। ਸੁਣੀ ਕਿਵੇਂ ਕਰਦਾ ਹੁੰਦਾ?
ਉਹ ਵੀ ਵਿੱਚੇ ਪਾ ਦਾਂਗੇ ਟੂਲ।
ਹਾਂ, ਲਾ ਤੇ। ਤੇ ਬਾਕੀ ਬਾਈ ਅੱਜ ਸਾਡਾ ਵੀਰ ਆਇਆ ਕਮਲ, ਤੇ ਇਹਨੇ YouTube ਦਾ ਚੈਨਲ ਸ਼ੁਰੂ ਕਰਿਆ, ਬਹੁਤ ਸੋਹਣਾ ਹੰਭਲਾ ਮਾਰ ਰਿਹਾ ਹਲੇ। ਤੇ ਤਕਰੀਬਨ ਹੋ ਗਿਆ ਮੈਂ ਕਹਿੰਦਾ 2-4 ਮਹੀਨੇ ਤਾਂ।
ਹਾਂਜੀ, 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 6 ਕੁ ਮਹੀਨੇ ਹੋ ਗਏ।
ਤੇ ਬਾਈ ਸਪੋਰਟ ਕਰਿਓ ਜਰੂਰ ਜਿਹੜੇ ਆਪਣੇ ਫੋਲੋਵਰ ਹੈ। ਪੂਰਾ ਆਪਾਂ ਨੇ ਪ੍ਰੋਪਰ ਅੱਜ ਵੀਰ ਨੇ ਰਿਵਿਊ ਬਣਾਇਆ ਜੀ, ਆਪਣੀ ਜਿੰਨੀ ਵੀ ਹੈ ਨਾ ਮਸ਼ੀਨਰੀ ਹੈ ਤੇ ਉਹਨਾਂ ਦਾ ਸਾਰੀ ਦਾ ਕੱਲੀ ਕੱਲੀ ਦਾ ਕੀ ਕੀ ਕੰਮ ਹੈ, ਕੁਛ ਕਵਰ ਅਪ ਕਰੇ ਆਪਾਂ ਨੇ, ਕੁਛ ਕੁ ਰਹਿ ਵੀ ਗਿਆ ਅੱਜ। ਚਲੋ ਬਾਕੀ
ਫੇਰ ਦੁਬਾਰੇ ਗੇੜਾ ਮਾਰ ਲਾਂਗੇ, ਦੁਬਾਰੇ ਆ ਜਾਂਗੇ ਜੀ, ਕੋਈ ਗੱਲ ਨਹੀਂ।
ਤੇ ਹੁਣ ਟਰਾਲੀਆਂ ਦਾ ਵਲੌਗ ਬਣਾਵਾਂਗੇ ਆਪਾਂ, ਹਨਾ, ਜਿੱਦਣ ਉਦਣ ਤੁਹਾਨੂੰ ਕਰਾਂਗੇ ਸੰਪਰਕ।
ਜ਼ਰੂਰ ਆਵਾਂਗੇ ਜੀ।
ਉੱਥੇ ਆ ਕੇ ਆਪਣੀ ਸੋਹਲੀ ਭਾਦਸੋਂ ਤੁਹਾਡੇ ਤਾਂ ਨੇੜੇ ਹੀ।
ਹਾਂਜੀ, ਹਾਂਜੀ, ਆਪਣੇ ਨੇੜੇ ਹੀ ਆ, ਅਮਲੋਹ ਭਾਦਸੋਂ ਨਾਲ ਸਹੌਲੀ ਜੀ।
ਸਹੌਲੀ, ਹਾਂ।
ਜਿੰਨਾ ਕੁ ਤੁਹਾਨੂੰ ਪੈਂਦਾ, ਓਨਾ ਕੁ ਮੈਨੂੰ ਪੈਂਦਾ।
ਓਨਾ ਕੁ, ਉਨੀ ਕੁ।
ਤੁਸੀਂ ਇੱਧਰ ਨੂੰ ਵਿੱਚ ਹੀ ਲੰਘ ਜਾਣਾ ਸਿੱਧਾ।
ਹਾਂ, ਅਸੀਂ ਸਮਝ ਲਓ ਭਾਦਸੋਂ ਤੇ ਲੰਘ ਜਾਣਾ, ਤੁਸੀਂ ਅਮਲੋਹ ਤੇ ਭਾਦਸੋਂ ਨੂੰ ਆਉਂਦੇ ਹੋ।
ਹਾਂਜੀ, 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 ਹਾਂਜੀ।
ਉੱਥੇ ਤਕਰੀਬਨ ਅਸੀਂ ਜਾਣਾ ਤਾਂ ਪਰਸੋਂ ਨੂੰ ਵੀ ਹੈ।
ਜੀ।
ਬਿੱਡ ਬੁੱਡ ਤੇ ਪਹੁੰਚ ਗਈਆਂ ਟਰਾਲੀਆਂ।
ਜੀ।
ਅੱਜ ਸੰਡੇ ਸਮਝ ਲਓ, ਸੰਡੇ ਕਰਕੇ ਟਾਈਮ ਅੱਜ ਲੰਘ ਗਿਆ।
ਮਤਲਬ ਹਲੇ ਹਫ਼ਤੇ ਤੱਕ ਮਿਲਣਗੀਆਂ?
ਹਫ਼ਤੇ ਤੱਕ।
ਫੇਰ ਰੰਗ ਕਿਹੜਾ ਕਰਾਇਆ, ਰੈੱਡ ਟਰੈਕਟਰਾਂ ਨਾਲ ਦਾ?
ਨਹੀਂ, ਪਹਿਲੀ ਨੂੰ ਵੀ ਬਲੂ ਆਪਣੀ ਨੂੰ, 16 ਫੁੱਟੀ ਨੂੰ।
ਜੀ।
ਉਹਨੀ ਬਲੂ, ਸਾਨੂੰ ਟਰੈਕਟਰ ਨਾਲ ਦਾ ਕੋਈ ਚੱਕਰ ਨਹੀਂ, ਸਾਨੂੰ ਐ ਵੀ ਲਾਈਫ ਰਹੇ ਚੀਜ਼ ਦੀ।
ਹਾਂ।
ਹਾਂ, ਉਹ ਨੀਲਾ ਰੰਗ ਹੈ, ਜਿਵੇਂ ਆ ਸਟੈਂਡਰਡ ਟਰੈਕਟਰ ਦਾ ਹੈ।
ਜੀ
ਜੇ ਕਿਤੇ ਇਹਨੂੰ ਲਾਲ ਹੁੰਦਾ, ਜਿਵੇਂ ਸਵਰਾਜ ਟਰੈਕਟਰ ਦਾ, ਇਹਦਾ ਰੰਗ ਫਿਰ ਦੇਣਾ ਦਾ।
ਜੀ ਜੀ, ਓਕੇ।
ਨੀਲੇ ਦੀ ਲਾਈਫ ਥੋੜੀ ਜ਼ਿਆਦਾ ਰਹਿੰਦੀ ਧੁੱਪ ਧੱਪ 'ਚ।
ਜਿਵੇਂ ਹਾਲੈਂਡ ਵਾਲਾ ਨੀਲਾ, ਉਹਦੇ ਨਾਲ ਦਾ ਕਰਾਇਆ
ਹਾਂ, ਜਿਵੇਂ ਹਾਂ ਹੋਲੈਂਡ ਹੋਲੈਂਡ ਸੋਨਾਲੀਕਾ ਸਟੈਂਡਰਡ ਦਾ, ਇਹ ਸਾਰੇ ਬਲੂ ਚ ਆ ਗਏ।
ਜੀ।
ਹਾਂ, ਬੜਾ ਸੋਹਣਾ ਰੰਗ ਹੈ।
ਵਧੀਆ ਜੀ।
ਹਾਂ,
ਨਹੀਂ, ਸੋਹਣਾ ਵੀ ਬਹੁਤ ਲੱਗਦਾ ਰੰਗ ਹਨਾ ਜੀ, ਉਹਦੇ ਕਰਕੇ ਆ।
ਸੋਹਣਾ ਲੱਗਦਾ। ਬਿਲਕੁਲ ਬਿਲਕੁਲ।
ਜ਼ਰੂਰ ਆਪਾਂ ਚੱਲਾਂਗੇ ਜੀ।
ਹਾਂਜੀ ਹਾਂ, ਸੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ ਜੀ।
ਜ਼ਰੂਰ ਜੀ, ਜ਼ਰੂਰ। ਧੰਨਵਾਦ ਤੁਹਾਡਾ ਜੀ ਸਾਨੂੰ ਟਾਈਮ ਦੇਣ ਨੂੰ।
ਨਾ ਨਾ ਜੀ,
ਹਾਂ, ਬਹੁਤ ਧੰਨਵਾਦ।
ਵੈਲਡਿੰਗ ਦਾ ਕੰਮ ਬਹੁਤ ਸੋਹਣਾ ਕਰਦਾ ਇਹ।
ਜੱਸੇ ਭਾਈ, ਬੈਲੈਂਸ ਚੱਕ ਆ, ਗ੍ਰਾਈਂਡਰ ਚੱਕ ਆ ਦੇ ਗ੍ਰਾਈਂਡਰ ਵਿੱਚ।
ਲਓ ਜੀ, ਮੀਂਹ ਆ ਗਿਆ, ਮੀਂਹ ਨੇ ਪਾਤੀਆਂ ਭੱਜਟਾਂ ਭੱਜਣਾ ਤੇ ਚੱਕੀਏ ਸਮਾਨ। ਰੱਬ ਨੀ ਐਤਕੀ ਜੀਰੀ ਵੱਢਣ ਦਿੰਦਾ ਰੱਬ।
ਠੀਕ ਹੈ ਜੀ,
ਠੀਕ ਹੈ ਵੀਰੇ, ਓਕੇ ਜੀ, ਓਕੇ, ਸ਼ੁਕਰੀਆ, ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਧੰਨਵਾਦ ਤੁਹਾਡਾ ਬਹੁਤ ਬਹੁਤ। ਨਹੀਂ ਨਹੀਂ, ਤੇ ਮੈਂ ਤੁਹਾਨੂੰ ਕਾਲ ਕਰ ਲੂੰ, ਕੋਈ ਗੱਲ ਨਹੀਂ।
ਆ ਜਾਇਆ ਕਰੋ ਆਉਂਦੇ ਜਾਂਦੇ। ਹਾਂ ਹਾਂ, ਜ਼ਰੂਰ ਆਉਂਦੇ ਜਾਂਦੇ ਆ ਜਾਇਆ ਕਰੋ।
ਠੀਕ ਹੈ ਜੀ, ਉਧਰ ਗੇੜਾ ਲੱਗਿਆ ਮਲੋ ਏਰੀਆ, ਸਾਨੂੰ ਦੱਸਿਓ ਕੋਈ ਕੰਮ ਕਾਰ ਹੋਇਆ ਤਾਂ ਵੀ ਦੱਸਿਓ, ਕੋਈ ਗੱਲ ਨਹੀਂ।
ਜ਼ਰੂਰ ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ, ਚੰਗਾ ਜੀ।
ਓਕੇ ਜੀ, ਆ ਜਾ। Smile please. ਹੱਸ ਕੇ ਦਸਾਂਝਾ ਵਾਲਾ ਦਲਜੀਤ ਹੀ ਲੱਗਦਾ ਹੈ, ਹੈਨਾ? ਆਹਾ, ਕੰਮ ਦੇਖੋ, ਕੰਮ ਦੀ ਫੁਰਤੀ ਦੇਖੋ, ਬੰਦਾ ਧਰਤੀ ਤੋਂ ਚੱਕਦਾ ਜਿਵੇਂ ਕੈਮਰੇ ਵਾਲੇ ਚੱਕਦੇ ਨਾ ਥੱਲੇ ਤੋਂ ਪੋਜ਼।
ਆਪਣੇ ਪਿੰਡ ਵਾਲਾ ਉਹ ਨਹੀਂ ਲੱਗਦਾ।
ਇਹ ਹੋਣਹਾਰ ਬੰਦਾ ਇਹ, ਵਾਹ। ਇਹ ਵੀ ਬਾਈ ਜਿਵੇਂ ਬਰਾਊਨ ਕੁੜੀ ਕੰਮ ਕਰਦੀ ਹੈ ਨਾ ਉਵੇਂ।
ਸਹੀ ਗੱਲ ਆ ਜੀ, ਟੌਪ ਦਾ ਵੈਲਡਰ ਆ।
ਵਾਹ,
ਜਾਣੀ ਉਹ ਬਰਾਊਨ ਆ, ਮੈਂ ਥੋੜਾ ਜਿਹਾ ਕਾਲਾ।
ਪੂਰਾ ਟੌਪ।
ਹਾਏ
ਬਸ
ਫਰਕ ਸਾਰਾ ਇੰਨਾ ਕੁ ਸਾਰਾ।
ਨਹੀਂ, ਉਹ ਮਤਲਬ ਜ਼ਿਆਦੇ ਬਰਾਊਨ ਆ ਇਹ, ਉਹ ਥੋੜਾ ਘੱਟ ਆ ਹਨਾ।
ਹਾਂ, ਇਹ ਸਾਡਾ ਇਹ ਵੈਲਡਰ ਬੁਆਏ ਆ ਵੀਰੇ ਇਹ।
ਇਹ ਵੈਲਡਰ ਬੁਆਏ ਆ ਭਾਈ ਪੰਜਾਬ ਦਾ, ਉਹ ਵੈਲਡਰ ਗਰਲ ਆ ਹਨਾ, ਉਹ ਬਰਾਊਨ।
ਹਾਂ, ਉਹ ਵੈਲਡਰ ਕਰ ਲਾ। ਬਿਲਕੁਲ ਜੀ, ਬਿਲਕੁਲ।